ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾ ਨਾਲ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਰਾਗ ਕੀ ਵਾਰ, ਕੀ ਵਾਰ ਨਹੀਂ ਕਹਿਣਾ, ਬਸੰਤ ਕੀ ਵਾਰ, ਮਾਰੂ ਕੀ ਵਾਰ, ਕੀ ਵਾਰ ਪਾਠ ਨਹੀਂ ਉਚਾਰਨ ਕਰਨਾ ਇਸ ਤਰ੍ਹਾਂ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾ ਨਾਲ।
ਸ਼ਲੋਕ ਮਹੱਲਾ ਤੀਜਾ। ਰਾਗਾ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਸਦਾ ਹਰ ਸਚ ਮਨ ਵਸੈ, ਨਿਹਚਲ ਮਤ ਅਪਾਰ। ਰਤਨ ਅਮੋਲਕ ਪਾਇਆ, ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਨਾਨਕ ਸੱਚਾ ਸਤਿਗੁਰ ਸੇਵਿਐ।
ਨਾਨਕ ਸੱਚਾ ਸਤਿਗੁਰ ਸੇਵਿਆ।
ਨਾਨਕ ਸੱਚਾ ਸਤਿਗੁਰ ਸੇਵਿਐ, ਸਦਾ ਸੱਚ ਵਾਪਾਰ। ਮਹੱਲਾ ਤੀਜਾ। ਬਿਰਹਾ
ਹੋਰ।
ਹੋਰ ਬਿਰਹਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨ ਹੋਏ। ਇਹ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਸਹ ਦੇਖੇ ਬਿਨ ਪ੍ਰੀਤ ਨ ਊਪਜੈ।
ਸਹਿ ਦੇਖੇ ਬੇਨ, ਇੱਥੇ ਠਮਕ ਲੱਗੇਗੀ।
ਸਹ ਦੇਖੇ ਬਿਨ ਪ੍ਰੀਤ ਨ ਊਪਜੈ, ਅੰਧਾ ਕਿਆ ਕਰੇ।
ਹਾਂ, ਅੰਧਾ ਇੱਥੇ ਯਮਕ ਹੈ, ਅੰਧਾ ਕਿਆ ਕਰੇ।
ਨਾਨਕ ਜਿਨ ਅੱਖੀ ਲੀਤੀਆ, ਸੋਈ ਸੱਚਾ ਦੇ।
ਹਾਂਜੀ, ਨਾਨਕ ਜਿਨ ਅੱਖੀ ਲੀਤੀਆ ਸੋਈ ਸੱਚਾ ਦੇ, ਅੱਖੀ ਕਸ ਕੇ ਬੋਲਣਾ।
ਪੌੜੀ। ਹਰ ਇੱਕੋ ਕਰਤਾ ਇੱਕ, ਇੱਕੋ ਦੀਵਾਨ ਹਰ।
ਇਸ ਨੂੰ ਪੌੜੀ ਉਚਾਰਨ ਕਰਨਾ, ਊੜੇ ਦੇ ਔਂਕੜ ਹੈ, ਬੰਦ ਮੂਲਾ ਊੜਾ, ਪੌੜੀ ਨਹੀਂ ਕਹਿ ਦੇਣਾ ਪੌੜੀ, ਪੌ ਪੌੜੀ। ਹਰ ਇੱਕੋ ਕਰਤਾ ਇੱਕ, ਇੱਕੋ ਦੀਵਾਨ ਹਰ।
ਹਰ ਇੱਕੋ ਕਰਤਾ ਇੱਕ,
ਇੱਕੋ ਤੇ ਠਮਕ ਲੱਗ ਜੇਗੀ ਪਹਿਲੇ।
ਹਰ ਇੱਕੋ ਕਰਤਾ ਇੱਕ, ਇੱਕੋ ਦੀਵਾਨ ਹਰ।
ਹਰ ਇਕਸੈ ਦਾ ਹੈ ਅਮਰ, ਇੱਕੋ ਹਰ ਚਿਤ ਧਰ। ਹਰ ਤਿਸ ਹਰ ਤਿਸ ਬਿਨ ਕੋਈ ਨਾਹਿ, ਡਰ ਭ੍ਰਮ ਭਉ ਦੂਰ ਕਰ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਰ ਤਿਸ ਬਿਨ ਕੋਈ ਨਾਹੀ, ਡਰ ਭ੍ਰਮ ਭਉ ਦੂਰ ਕਰ।
ਹਰ ਤਿਸੈ ਨੂੰ ਸਾਲਾਹਿ, ਜੇ ਤੁਧ ਰਖੈ ਬਾਹਰ ਘਰ।
ਹਾਂਜੀ, ਹਰ ਤਿਸੈ ਨੂੰ ਸਾਲਾਹੀ, ਜੇ ਤੁਧ ਰੱਖੈ ਬਾਹਰ ਘਰ।
ਹਰ ਜਿਸਨੂੰ ਹੋਏ ਦਇਆਲ, ਸੋ ਹਰ ਜਪ ਭਉ ਬਿਖਮ ਤਰ।
ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲ।
ਹਾਂ, ਇਹ ਦਾਤੀ ਉਚਾਰਨ ਕਰਨਾ, ਦਾਤੀ ਨਹੀਂ ਕਹਿਣਾ। ਦਾਤੀ ਸਾਹਿਬ ਸੰਧਿਆ, ਕਿਆ ਚੱਲੈ ਤਿਸ ਨਾਲ।
ਇੱਕ ਜਾ ਗੰਦੇ ਨਾਲ ਹਨ, ਇਕ ਨਾ ਸੁੱਤਿਆ ਦੇ ਉਠਾਲ।
ਇੱਕ ਜਾਗੰਦੇ ਨਾਲ ਹਨ, ਇੱਥੇ ਵਿਸਰਾਮ ਹੈ। ਇੱਕ ਨਾ ਸੁੱਤਿਆ ਦੇ ਉਠਾਲ।
ਮਹੱਲਾ ਪਹਿਲਾ। ਸਿਦਕ ਸਬੂਰੀ ਸਾਧਿਕਾ, ਸਬਰ ਤੋਸਾ ਮਲਾਇਕਾਂ। ਦੀਦਾਰ
ਸਿਦਕ ਸਿਦਕ ਸਬੂਰੀ ਸਾਧਕਾ, ਇਹ ਦੱਦੇ ਨਾਲ ਸਾਧਕਾ ਨਹੀਂ ਕਹਿਣਾ। ਸਿਦਕ ਸਬੂਰੀ ਸਾਧਕਾ ਸਬਰ ਤੋਸਾ, ਇੱਥੇ ਠਮਕ ਲੱਗ ਜੇਗੀ। ਸਬਰ ਪੋਲਾ ਬੋਲਣਾ, ਇਹਨੂੰ ਸਬਰ ਨਹੀਂ ਕਹਿ ਦੇਣਾ। ਸਬਰ ਤੋਸਾ ਮਲਾਇਕਾਂ, ਕਾਂ ਪਦ ਤੇ ਇੱਕ ਬਿੰਦੀ ਹੈਗੀ ਹੈ, ਕੰਨੇ ਤੇ ਲਾਉਣੀ ਹੈ, ਇਸ ਨੂੰ ਮਲਾਇਕਾਂ ਉਚਾਰਨ ਕਰਨਾ।
ਦੀਦਾਰ ਪੂਰੇ ਪਾਇਸਾ।
ਇਹ ਵੀ ਪਾਇਸਾ ਇਕੱਠਾ ਉਚਾਰਨ ਕਰਨਾ। ਦੀਦਾਰ ਪੂਰੇ ਪਾਇਸਾ।
ਦੀਦਾਰ ਪੂਰੇ ਪਾਇਸਾ, ਥਾਉ ਨਾਹੀ ਖਾਇ ਕਾ।
ਇਹ ਵੀ ਵੱਖਰਾ ਨਹੀਂ ਕਹਿਣਾ, ਇਕੱਠਾ ਹੀ ਬੋਲਣਾ। ਥਾਵ ਨਾਹੀ ਖਾਏ ਕਾ।
ਪੌੜੀ। ਸਭ ਆਪੇ ਤੁਧ ਉਪਾਇ ਕੈ, ਆਪ ਕਾਰੈ ਲਾਈ। ਤੂੰ ਆਪੇ ਵੇਖ ਵਿਗਸਦਾ ਆਪਣੀ ਵਡਿਆਈ। ਹਰ ਤੁਧ ਹੋ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈ।
ਹਰ ਤੁਧਹੁ ਬਾਹਰ ਕਿਛ ਨਹੀਂ, ਹਰ ਤੁਧਹੁ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈ।
ਨਾਹੀ। ਤੂੰ ਆਪੇ ਆਪ ਵਰਤਦਾ, ਸਭਨੀ ਹੀ ਥਾਈ। ਹਰ ਤਿਸੈ ਧਿਆਵਹੁ ਸੰਤ ਜਨਹ, ਜੋ ਲਏ ਛਡਾਈ।
ਸ਼ਲੋਕ ਮਹੱਲਾ ਪਹਿਲਾ। ਫੱਕੜ ਜਾਤੀ ਫੱਕੜ ਨਾਉ।
ਫੱਕੜ ਨਹੀਂ ਕਹਿਣਾ, ਫੱਕੜ, ਫੱਕੜ ਜਾਤੀ ਫੱਕੜ ਨਾਉ।
ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆ ਇੱਕਾ ਛਾਉ। ਆਪਹੁ ਜੇ ਕੋ ਭਲਾ ਕਹਾਏ।
ਆਪਹੁ, ਇੱਥੇ ਯਮਕ ਲੱਗ ਜੇਗੀ। ਆਪਹੁ ਜੇ ਕੋ ਭਲਾ ਕਹਾਏ।
ਆਪਹੁ ਜੇ ਕੋ ਭਲਾ ਕਹਾਏ। ਨਾਨਕ ਤਾ ਪਰ ਜਾਪੈ, ਜਾ ਪਤ ਲੇਖੈ ਪਾਏ। ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹ, ਤਿਸ ਆਗੈ ਮਰ ਚੱਲੀਐ। ਧ੍ਰਿਗ ਜੀਵਨ ਸੰਸਾਰ, ਤਾ ਕੈ ਪਾਛੈ ਜੀਵਨ। ਪੌੜੀ। ਤੁਧ ਆਪੇ ਧਰਤੀ ਸਾਜੀਐ, ਚੰਦ ਸੂਰਜ ਦੁਇ ਦੀਵੇ।
ਚੰਦ ਸੂਰਜ ਨਹੀਂ ਕਹਿਣਾ, ਚੰਦ ਸੂਰਜ ਦੋਏ, ਇੱਥੇ ਠਮਕ ਲਾ ਦੇਣੀ ਹੈ। ਦੀਵੇ, ਇਸ ਤਰ੍ਹਾਂ।
ਤੁਧ ਆਪੇ ਧਰਤੀ ਸਾਜੀਐ, ਚੰਦ ਸੂਰਜ ਦੁਇ ਦੀਵੇ। 10 ਚਾਰ ਹੱਟ ਤੁਧ ਸਾਜਿਆ।
10 4 ਹੱਟ, ਇੱਥੇ ਠਮਕ ਲੱਗੇਗੀ। 10 4 ਹੱਟ ਤੁਧ ਸਾਜਿਆ, ਇਹ 10 ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰਨਾ। 10 4 ਹੱਟ ਤੁਧ ਸਾਜਿਆ।
10 ਚਾਰ ਹੱਟ ਤੁਧ ਸਾਜਿਆ, ਵਾਪਾਰ ਕਰੀਵੇ। ਇਕਨਾ ਨੂੰ ਹਰ ਲਾਭ ਦੇ।
ਇਹ 10 ਪਦ ਹੋਲਾ ਹੀ ਪੋਲਾ ਹੀ ਬੋਲਣਾ, ਜਿਵੇਂ 18 ਹੈ 10 20, ਤੇ ਇੱਥੇ ਵੀ ਪੋਲਾ ਹੀ ਉਚਾਰਨ ਕਰਨਾ ਹੈ। 10 4 ਹੱਟ ਤੁਧ ਸਾਜਿਆ ਵਾਪਾਰ ਕਰੀਵੇ।
ਇਕਨਾ ਨੂੰ ਹਰ ਲਾਭ ਦੇ, ਜੋ ਗੁਰਮੁਖ ਥੀਵੇ। ਤਿਨ ਜਮ ਕਾਲ ਨਾ ਵਿਆਪਈ, ਜਿਨ ਸਚ ਅੰਮ੍ਰਿਤ ਪੀਵੇ। ਓਏ ਆਪ ਛੁੱਟੇ ਪਰਵਾਰ ਸਿਓ, ਤਿਨ ਪਿਛੈ ਸਭ ਜਗਤ ਛੁਟੀਵੇ।
ਸ਼ਲੋਕ ਮਹੱਲਾ ਪਹਿਲਾ। ਕੁਦਰਤ ਕਰ ਕੈ ਵਸਿਆ ਸੋਇ, ਵਖਤ ਵਿਚਾਰੇ ਸੋ ਬੰਦਾ ਹੋਇ। ਕੁਦਰਤ ਹੈ ਕੀਮਤ ਨਹੀਂ ਪਾਏ, ਜਾ ਕੀਮਤ ਪਾਏ ਤਾ ਕਹੀ ਨਾ ਜਾਏ। ਸਰੈ ਸਰਈਅਤ ਕਰਹਿ ਵਿਚਾਰ।
ਇਸ ਨੂੰ ਸਰੀਅਤ ਨਹੀਂ ਕਹਿ ਜਾਣਾ, ਸਰੈ ਸਰੀਅਤ, ਸ ਦੇ ਵਿੱਚ ਡੈਸ਼ ਦੇ ਦੇਣੀ ਹੈ, ਸਰੀਅਤ। ਪਾਠ ਇਕੱਠਾ ਹੀ ਕਰਨਾ, ਸਰੈ ਸਰੀਅਤ ਕਰਹਿ ਵਿਚਾਰ।
ਬਿਨ ਬੂਝੇ ਕੈਸੇ ਪਾਵਹਿ ਪਾਰ, ਸਿਦਕ ਕਰ ਸਿਜਦਾ ਮਨ ਕਰ ਮਖਸੂਦ।
ਇਹਨੂੰ ਖੱਖਾ ਸ਼ੁੱਧ ਬੋਲਣਾ, ਮਖਸੂਦ, ਕੱਕਾ ਨਹੀਂ ਲਾ ਦੇਣਾ।
ਸਿਦਕ ਕਰ ਸਿਜਦਾ ਮਨ ਕਰ ਮਖਸੂਦ, ਜਿਹ ਧਿਰ ਦੇਖਾ ਤਿਹ ਧਿਰ ਮੌਜੂਦ।
ਇਹ ਵੀ ਮੌਜੂਦ ਪਾਠ ਇਕੱਠਾ ਹੀ ਕਰਨਾ ਹੈ, ਜਿਹ ਧਿਰ ਦੇਖਾ ਤਿਹ ਧਿਰ ਮੌਜੂਦ।
ਮਹੱਲਾ ਤੀਜਾ। ਗੁਰ ਸਭਾ ਏਵ ਨ ਪਾਈਐ।
ਹਾਂਜੀ, ਗੁਰ ਸਭਾ ਇੱਥੇ ਠਮਕ ਲਾ ਦੇਣੀ ਹੈ, ਸਭਾ ਪੋਲਾ ਹੀ ਉਚਾਰਨ ਕਰਨਾ ਹੈ, ਸਭਾ ਨਹੀਂ ਕਹਿਣਾ।
ਗੁਰ ਸਭਾ ਏਵ ਨ ਪਾਈਐ, ਨਾ ਨੇੜੈ ਨਾ ਦੂਰ। ਨਾਨਕ ਸਤਿਗੁਰ ਤਾਂ ਮਿਲੈ, ਜਾ ਮਨ ਰਹੈ ਹਦੂਰ। ਪੌੜੀ।
ਇਹ ਜਾਮਨ ਨਹੀਂ ਕਹਿ ਦੇਣਾ, ਜਾਮਨ। ਨਾਨਕ ਸਤਿਗੁਰ ਤਾਂ ਮਿਲੈ ਜਾ, ਇੱਥੇ ਯਮਕ ਲੱਗ ਜੇਗੀ, ਮਨ ਰਹੈ ਹਦੂਰ।
ਪੌੜੀ। ਸਪਤ ਦੀਪ ਸਪਤ ਸਾਗਰਾ ਨਵ ਖੰਡ, ਚਾਰ ਵੇਦ 10 ਅਸ਼ਟ ਪੁਰਾਣਾ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸਪਤ ਦੀਪ ਸਪਤ ਸਾਗਰਾ ਨਵਖੰਡ, ਇੱਥੇ ਵਿਸਰਾਮ ਲਾਉਣਾ। ਚਾਰ ਵੇਦ ਇਹ ਸੰਬੰਧਕ ਪਾਠ ਹੈ। 10 ਅਸ਼ਟ ਪੁਰਾਣਾ।
ਹਰ ਸਭਨਾ ਵਿੱਚ ਤੂੰ ਵਰਤਦਾ।
ਹਰ ਸਭਨਾ ਵਿੱਚ ਤੂੰ ਵਰਤਦਾ, ਹਰ ਤੇ ਯਮਕ ਲੱਗ ਜੇਗੀ। ਸਭਨਾ ਵਿੱਚ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਤੂੰ ਵਰਤਦਾ।
ਹਰ ਸਭਨਾ ਵਿੱਚ ਤੂੰ ਵਰਤਦਾ, ਹਰ ਸਭਨਾ ਭਾਣਾ।
ਇੱਥੇ ਵੀ ਹਰ ਤੇ ਯਮਕ, ਹਰ ਸਭਨਾ ਭਾਣਾ।
ਸਭ ਤੁਝੈ ਧਿਆਵਹਿ ਜੀਅ ਜੰਤ, ਹਰ ਸਾਰਗ ਪਾਣਾ। ਜੋ ਗੁਰਮੁਖ ਹਰ ਆਰਾਧ ਦੇ, ਤਿਨ ਹਉ ਕੁਰਬਾਣਾ। ਤੂੰ ਆਪੇ ਆਪ ਵਰਤਦਾ, ਕਰ ਚੋਜ ਵਿਡਾਣਾ।
ਸ਼ਲੋਕ ਮਹੱਲਾ ਤੀਜਾ। ਕਲੋ ਮਸਾਜਨੀ ਕਿਆ ਸਦਾਈਐ।
ਹਾਂਜੀ, ਇਹਨੂੰ ਕਲੋ ਨਹੀਂ ਕਹਿ ਦੇਣਾ, ਕਲੋ ਮਸਾਜਨੀ ਕਿਆ ਸਦਾਈ ਹੈ। ਮਸਾਜਨੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਕਲੋ ਮਸਾਜਨੀ ਕਿਆ ਸਦਾਈਐ, ਹਿਰਦੈ ਹੀ ਲਿਖ ਲੇਹ। ਸਦਾ ਸਾਹਿਬ ਕੈ ਰੰਗ ਰਹੈ, ਕਬਹੂ ਨਾ ਟੂਟ ਸਨੇਹ।
ਇਹ ਹਾਹੇ ਦੇ ਨਾ ਜਿਹੜੇ ਦਲੈਂਕੜ ਹਨ, ਇਹ ਦੀਰਘ ਉਚਾਰਨ ਕਰਨਾ। ਕਬਹੂ ਇਸ ਤਰ੍ਹਾਂ ਨਹੀਂ ਕਹਿਣਾ, ਕਬਹੂ ਕਬਹੂ ਇੱਥੇ ਯਮਕ ਲੱਗ ਜੇਗੀ ਨਾ ਟੂਟਸ ਨੇਹੁ।
ਸਦਾ ਸਾਹਿਬ ਕੈ ਰੰਗ ਰਹੈ, ਕਬਹੂ ਨਾ ਟੂਟ ਸਨੇਹ। ਕਲੋ ਮਸਾਜਨੀ ਜਾਇ ਸੀ, ਲਿਖਿਆ ਭੀ ਨਾਲੇ ਜਾਏ। ਨਾਨਕ ਸਹਿ ਪ੍ਰੀਤ ਨਾ ਜਾਇ ਸੀ, ਜੋ ਧੁਰ ਛੋਡੀ ਸੱਚੈ ਪਾਏ। ਮਹੱਲਾ ਤੀਜਾ। ਨਦਰੀ ਆਵਦਾ ਨਾਲ ਨਾ ਚੱਲਈ, ਵੇਖਹੁ ਕੋ ਵਿਉ ਪਾਏ।
ਨਦਰੀ ਆਵਦਾ ਨਾਲ ਨਾ ਚੱਲਈ, ਇੱਥੇ ਵਿਸਰਾਮ। ਵੇਖੋ ਕੋ, ਇੱਥੇ ਠਮਕ ਲੱਗ ਜੇਗੀ। ਵਿਉਪਾਇ, ਵਿਉਪਾਇ ਉਚਾਰਨ ਕਰਨਾ, ਕੋ ਵਿਉਪਾਇ ਨਹੀਂ ਕਹਿ ਦੇਣਾ। ਵਿਉਪਾਇ ਦਾ ਅਰਥ ਹੁੰਦਾ ਵੇਖ ਲੋ ਕੋਈ ਨਿਰਣਾ ਕਰਕੇ ਹੈ।
ਨਦਰੀ ਆਵਦਾ ਨਾਲ ਨਾ ਚੱਲਈ, ਵੇਖਹੁ ਕੋ ਵਿਉ ਪਾਏ। ਸਤਿਗੁਰ ਸੱਚ ਦ੍ਰਿੜਾਇਆ, ਸਚ ਰਹੋ ਲਿਵ ਲਾਇ। ਨਾਨਕ ਸਬਦੀ ਸੱਚ ਹੈ, ਕਰਮੀ ਪੱਲੇ ਪਾਏ। ਪੌੜੀ। ਹਰ ਅੰਦਰ ਬਾਹਰ ਇਕ ਤੂੰ, ਤੂੰ ਜਾਣਹਿ ਭੇਤ। ਜੋ ਕੀਚੈ ਸੋ ਹਰ ਜਾਣਦਾ, ਮੇਰੇ ਮਨ ਹਰ ਚੇਤ।
ਮੇਰੇ ਮਨ ਹਰ ਚੇਤ।
ਸੋ ਡਰੈ ਜੇ ਪਾਪ ਕਮਾਵਦਾ।
ਜੇ ਸਿਆਰੀ ਨਾਲ ਉਚਾਰਨ ਕਰਨਾ, ਸੋ ਡਰੈ ਜੇ ਪਾਪ ਕਮਾਵਦਾ।
ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਤੂੰ ਸੱਚਾ ਆਪ ਨਿਆਉ।
ਸੱਚ।
ਤੂੰ ਸੱਚਾ ਆਪ ਨਿਆਉ ਸੱਚ।
ਤੂੰ, ਹਾਂਜੀ, ਤੂੰ ਸੱਚਾ ਆਪ, ਇੱਥੇ ਠਮਕ, ਨਿਆਓ ਸੱਚ, ਇੱਥੇ ਵਿਸਰਾਮ।
ਤਾ ਡਰੀਐ ਕੇਤ।
ਤਾ ਡਰੀਆ ਕੇਤ।
ਜਿਨਾ ਨਾਨਕ ਸੱਚ ਪਛਾਣਿਆ, ਸੇ ਸੱਚ ਰਲੇਤ।
ਸ਼ਲੋਕ ਮਹੱਲਾ ਤੀਜਾ। ਕਲਮ ਜਲੋ ਸਣ ਮਸਵਾਣੀਐ।
ਕਲਮ ਜਲਾਓ, ਉਹ ਪੈਨਸਲ ਵੀ ਸੜ ਜਾਵੇ। ਸਣ ਮਸਵਾਣੀ ਹੈ, ਸਿਆਹੀ ਦੇ ਸਮੇਤ, ਸਣ ਪੋਲਾ ਹੀ ਬੋਲਣਾ ਹੈ।
ਕਲਮ ਜਲੋ ਸਣ ਮਸਵਾਣੀਐ।
ਸਣ ਦਾ ਅਰਥ ਹੁੰਦਾ ਸਮੇਤ।
ਕਾਗਦ ਭੀ ਜਲ ਜਾਵ, ਲਿਖਣ ਵਾਲਾ ਜਲ ਬਲੋ।
ਲਿਖਣ ਵਾਲਾ ਜਲ ਬਲਾਓ।
ਲਿਖਣ ਵਾਲਾ ਜਲ ਵਲੋ, ਜਿਨ ਲਿਖਿਆ ਦੂਜਾ ਭਾਵ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨਾ ਕਰਨਾ ਜਾਏ। ਮਹੱਲਾ ਤੀਜਾ। ਹੋਰ ਕੂੜ ਪੜਨਾ ਕੂੜ ਬੋਲਣਾ।
ਪੜਨਾ ਨੰਨੇ ਨਾਲ ਨਹੀਂ ਬੋਲ ਉਚਾਰਨ ਕਰਨਾ, ਅਣਾਣਾ ਹੈਗਾ। ਹੋਰ ਕੂੜ ਪੜਨਾ ਕੂੜ ਬੋਲਣਾ।
ਹੋਰ ਕੂੜ ਪੜਨਾ ਕੂੜ ਬੋਲਣਾ, ਮਾਇਆ ਨਾਲ ਪਿਆਰ। ਨਾਨਕ ਵਿਣ ਨਾਵੈ ਕੋ ਥਿਰ ਨਹੀਂ, ਪੜ ਪੜ ਹੋਏ ਖੁਆਰ।
ਨਾਨਕ ਵਿਣ ਨਾਵੈ ਕੋ ਥਿਰ ਨਹੀਂ, ਇੱਥੇ ਵਿਸਰਾਮ। ਪੜ ਪੜ ਹੋਏ ਖੁਆਰ।
ਪੌੜੀ। ਹਰ ਕੀ ਵਡਿਆਈ ਵੱਡੀ ਹੈ।
ਹਰ ਕੀ ਵਡਿਆਈ ਵੱਡੀ ਹੈ।
ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਹਰ ਕੀ ਵਡਿਆਈ ਵੱਡੀ ਹੈ।
ਥੋੜਾ ਜਿਹਾ ਠਹਿਰਾ ਦੇ ਕੇ ਬੋਲਾਂਗੇ ਨਾ, ਸਪਸ਼ਟ ਹੋਈ ਜਾਊਗਾ। ਹਰ ਕੀ ਵਡਿਆਈ ਵੱਡੀ ਹੈ।
ਹਰ ਕੀ ਵਡਿਆਈ ਵੱਡੀ ਹੈ, ਜਾ ਨਿਆਉ ਹੈ ਧਰਮ ਕਾ। ਹਰ ਕੀ ਵਡਿਆਈ ਵੱਡੀ ਹੈ, ਜਾ ਫਲ ਹੈ ਜੀਅ ਕਾ। ਹਰ ਕੀ ਵਡਿਆਈ ਵੱਡੀ ਹੈ, ਜਾ ਨਾ ਸੁਣਈ ਕਹਿਆ ਚੁਗਲ ਕਾ।
ਹਾਂਜੀ, ਜਾ ਇੱਥੇ ਯਮਕ, ਨਾ ਸੁਣਾਈ ਕਹਿਆ ਚੁਗਲ ਕਾ, ਸੁਣਾਈ ਤੇ ਠਮਕ ਹੈ।
ਹਰ ਕੀ ਵਡਿਆਈ ਵੱਡੀ ਹੈ, ਅਪੁੱਛਿਆ ਦਾਨ ਦੇਵ ਕਾ।
ਦੇਵ ਕਾ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।